ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਨਾ ਯਾਰ ਬਹੁਤ ਸਾਰੇ ਸੱਜਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਚਲੋ, ਜਿਨ੍ਹਾਂ ਦੇ ਵਿੱਚ ਜਗਮੀਤ ਸਿੰਘ ਬਰਾੜ ਹੋਰੀਂ ਦੋਨੇ ਭਰਾ ਹੈ, ਚਰਨਜੀਤ ਬਰਾੜ ਜਿਹੜੇ ਸਾਡੇ ਨੇੜੇ ਫਕਰਸਰ ਉਹਨਾਂ ਦਾ ਪਿੰਡ ਹੈ, ਮਤਲਬ ਗਿੱਦੜਬਾਹਾ ਦੇ ਨਾਲ, ਗਿੱਦੜਬਾਹਾ ਹਲਕੇ ਦਾ ਪਿੰਡ ਹੈ। ਤੇ ਉਹ ਸੁਖਬੀਰ ਸਿੰਘ ਬਾਦਲ ਨਾਲ ਰਹੇ, ਅੱਗੇ ਨਵੇਂ ਅਕਾਲੀ ਦਲ ਚ ਆ ਗਏ, ਚਲੋ ਉਹ ਵੀ ਬੀਜੇਪੀ ਸ਼ਾਮਲ ਹੋ ਗਏ। ਚੌਥੇ ਸ਼ਖਸ ਹੈ ਮਿੱਤਰੋ ਪ੍ਰੋਫੈਸਰ ਓਂਕਾਰ ਸਿੰਘ ਰੋੜਾਂਵਾਲੀ, ਜਿਹੜੇ ਲੰਬੀ ਹਲਕੇ ਦਾ ਪਿੰਡ ਹੈ ਰੋੜਾਂਵਾਲੀ, ਉਸ ਪਿੰਡ ਦੇ ਹੈ। ਇੱਕ ਸਰਦੇ ਪੁੱਜਦੇ ਘਰ ਦਾ ਨੌਜਵਾਨ, ਜਿਨ੍ਹਾਂ ਦਾ ਵਧੀਆ ਕਾਰੋਬਾਰ ਹੈ ਇੱਕ ਨੰਬਰ ਦਾ। ਇਹ ਨੌਜਵਾਨ ਪੜ੍ਹਿਆ ਲਿਖਿਆ ਪ੍ਰੋਫੈਸਰ ਲੱਗਿਆ ਹੋਇਆ ਹੈ, ਵਾਤਾਵਰਨ ਪ੍ਰੇਮੀ ਹੈ, ਦਰਖਤਾਂ ਦਾ ਬੜਾ ਪ੍ਰੇਮੀ ਹੈ, ਪੰਛੀਆਂ ਦਾ ਬੜਾ ਪ੍ਰੇਮੀ ਹੈ, ਇੱਕ ਇਮਾਨਦਾਰ ਸ਼ਖਸੀਅਤ। ਪਰ ਇਹ ਨੌਜਵਾਨ ਕਿਵੇਂ ਹੁੰਦੇ ਹੈ? ਜਦੋਂ ਇਨਕਲਾਬ ਆਉਂਦਾ ਹੈ ਤਾਂ ਵੱਡੀਆਂ ਵੱਡੀਆਂ ਲੀਡਰ ਸਾਹਿਬਾਨ ਸਪੀਚਾਂ ਦਿੰਦੇ ਹੈ, ਉਹਨਾਂ ਸਪੀਚਾਂ ਤੋਂ ਪ੍ਰਭਾਵਿਤ ਹੋ ਕੇ ਓਂਕਾਰ ਸਿੰਘ ਰੋੜਾਂਵਾਲੀ ਵਰਗੇ ਨੌਜਵਾਨ ਇਨਕਲਾਬ ਦੇ ਪਿੱਛੇ ਹੋ ਤੁਰਦੇ ਹੈ। ਚਲੋ ਜੀ, ਮੁੱਖ ਮੰਤਰੀ ਸਾਹਿਬ ਦੇ ਨੇੜੇ ਸੀ, ਉਹਨਾਂ ਨੇ OSD ਲਾਤਾ ਤੇ ਧੂਰੀ ਹਲਕਾ ਦੇਤਾ। 2 ਸਾਲ OSD ਬਣੇ ਰਹੇ ਪ੍ਰੋਫੈਸਰ ਓਂਕਾਰ ਸਿੰਘ, ਜਿਨ੍ਹਾਂ ਨੇ ਗਰਾਊਂਡ ਤੇ ਕੰਮ ਕੀਤਾ, ਤੁਰ ਕੇ ਵੋਟਾਂ ਮੰਗੀਆਂ, ਪੋਸਟਰ ਲਾਏ ਹੈ, ਡੋਰ ਟੂ ਡੋਰ ਕੀਤਾ ਹੈ। ਪਰ ਆਖਰ ਨੂੰ ਕੀ ਹੁੰਦਾ, ਜਿਵੇਂ ਅੱਜ ਨਾ ਆਪਣਾ ਜਿਹੜੀ ਇੱਕ ਯੂਨੀਅਨ ਹੈ ਲਲਕਾਰ, ਯੂਨੀਵਰਸਿਟੀ ਕਾਲਜਾਂ 'ਚ ਕੰਮ ਕਰਦੀ ਹੈ, PSU ਲਲਕਾਰ, ਪੰਜਾਬ ਸਟੂਡੈਂਟ ਯੂਨੀਅਨ ਲਲਕਾਰ, ਉਹਦੀ ਕੁੜੀ ਇੱਕ ਦੱਸ ਰਹੀ ਸੀ, ਉਹ ਕਹਿੰਦੀ ਮੇਰੇ ਨਾਲ ਇੰਨੇ ਸਾਲ ਮਤਲਬ ਗਲਤ ਕੰਮ ਹੁੰਦਾ ਰਿਹਾ, ਨਿੱਜੀ ਸੰਬੰਧ ਬਣਾਏ ਫਲਾਨਿਆਂ ਫਲਾਨਿਆਂ ਨੇ। ਮਤਲਬ ਕਿਵੇਂ ਕਿ ਉਹ ਕੁੜੀ ਵੀ ਕਿਸੇ ਦੀਆਂ ਸਪੀਚਾਂ ਤੋਂ, ਕਿਸੇ ਦੇ ਲਿਖਣ ਤੋਂ, ਕਿਸੇ ਦੀ ਬੋਲਣ ਸ਼ੈਲੀ ਤੋਂ, ਕਿਉਂਕਿ ਜਦੋਂ 13-14 ਸਾਲ ਦੀ ਉਮਰ ਤੋਂ ਲੈ ਕੇ ਬੱਚਾ ਕਿਸੇ ਦੇ ਵੀ ਪਿੱਛੇ ਲੱਗ ਸਕਦਾ, ਬੰਦਾ ਲਾਉਣ ਵਾਲਾ ਹੋਣਾ ਚਾਹੀਦਾ। ਲਾਉਣ ਵਾਲਿਆਂ ਨੇ ਓਂਕਾਰ ਵਰਗਿਆਂ ਨੂੰ ਜਾ ਠੋਕਿਆ, OSD ਬਣਾਤਾ। ਓਂਕਾਰ ਸਿੰਘ ਰੋੜਾਂਵਾਲੀ ਇੱਕ ਐਸਾ ਬੰਦਾ ਹੈ ਜਿਹਦੇ ਤੇ 1 ਰੁਪਈਏ ਦਾ ਦਾਗ ਨਹੀਂ, 1 ਰੁਪਈਏ ਦਾ। ਕੋਈ ਬੰਦਾ ਕਹਿ ਦੇ ਕਿ 1 ਰੁਪਈਆ ਇਹ ਬੰਦੇ ਨੇ ਮੇਰੇ ਤੋਂ ਲਿਆ, ਸਰਕਾਰ ਅੱਜ ਜਾਂਚ ਕਰਾ ਲੇ, ਇਸ ਨੌਜਵਾਨ ਦੇ ਪੱਲਿਓਂ ਪੈਸੇ ਲਾਏ ਹੋਏ ਉਹ ਨਿਕਲਣਗੇ।
ਪਰ ਸਿਆਸੀ ਲਾਭ ਨਹੀਂ ਲਿਆ ਓਂਕਾਰ ਸਿੰਘ ਨੇ। ਯਾਰ, CM ਦੇ ਨਾਲ ਬੰਦਾ OSD ਹੋਵੇ, ਹੈਂ, ਤੇ ਕੁਛ ਕਰ ਲੇ, ਪਰ ਪਿੰਡ ਦੇ ਕੰਮ ਜਿੰਨਾ ਕੁ ਹੋ ਸਕਦਾ ਸੀ ਉਹ ਨੌਜਵਾਨ ਨੇ ਕੀਤਾ। ਦਾਣਾ ਮੰਡੀ 'ਚ ਸ਼ੈੱਡ ਪਵਾਇਆ, ਚਾਰ ਦੀਵਾਰੀ ਲਵਾਈ, ਇੱਕ ਸਟੇਡੀਅਮ ਬਣੀ ਜਾਂਦਾ, ਮਤਲਬ ਜਿੰਨੇ ਕੰਮ ਉਹ ਪਾਸ ਕਰਾ ਸਕੇ ਉਸ ਟਾਈਮ, ਚਲੋ ਉਹ ਅਲੱਗ ਗੱਲ ਹੈ। ਪਰ ਅੱਜ ਦੇ ਜ਼ਮਾਨੇ 'ਚ ਇਮਾਨਦਾਰ ਯਾਰ, ਨਵਜੋਤ ਸਿੱਧੂ ਨੂੰ ਲੋਕ ਆਖਦੇ ਆ ਇਮਾਨਦਾਰ ਹੈ। ਅੱਜ ਦੇ ਜ਼ਮਾਨੇ 'ਚ ਜੇ ਦੂਜਾ ਕੋਈ ਬੰਦਾ ਇਮਾਨਦਾਰ ਹੈ ਤਾਂ ਉਹ ਓਂਕਾਰ ਸਿੰਘ ਹੈ, ਪ੍ਰੋਫੈਸਰ ਓਂਕਾਰ ਸਿੰਘ। ਇਮਾਨਦਾਰ ਭਗਵੰਤ ਮਾਨ ਵੀ ਹੈ, ਉਹਨਾਂ ਦੀ ਛਵੀ ਇਮਾਨਦਾਰ ਹੈ, ਉਹਨਾਂ ਦਾ ਦਿਲ 'ਚ ਪਾਪ ਨਹੀਂ। ਪਰ ਇਹ ਨੌਜਵਾਨਾਂ ਨੂੰ ਕੌਣ ਕੱਢ ਗਿਆ ਪੰਜਾਬ ਦਿਆਂ ਨੂੰ? ਉਹ ਭਮੱਕੜ ਜਿਹੜੇ ਬਲਬਾਂ ਦੇ ਵਿੱਚ ਆ ਕੇ ਵੱਜਦੇ ਸੀ, ਕਾਂਗਰਸੀ ਅਕਾਲੀਆਂ ਨਾਲ ਟਕਰਾਉਂਦੇ ਸੀ। ਪਰ ਹੋਇਆ ਕੀ, ਜਦੋਂ ਰੁੱਤ ਵੋਟਾਂ ਦੀ ਆਈ, ਉਦੋਂ ਬਾਈ ਜੀ ਨਵੇਂ ਬੰਦੇ ਪੈਰਾਸ਼ੂਟ ਰਾਹੀਂ ਆਏ, 52, 55 ਕਾਂਗਰਸ ਚੋਂ, ਅਕਾਲੀਆਂ ਤੋਂ, ਉਹ MLA ਬਣ ਗਏ, ਉਹੀ ਅੱਗੇ ਮੰਤਰੀ ਬਣ ਗਏ, ਉਹੀ ਚੇਅਰਮੈਨਸ਼ਿਪ ਲੈ ਗਏ। ਮਤਲਬ ਬੜਾ ਕੁਝ ਹੋ ਗਿਆ, ਤੁਹਾਡੇ ਸਾਹਮਣੇ ਆ ਸਾਰਾ। ਪਰ ਆਪਾਂ ਗੱਲ ਉਹ ਕਰ ਰਹੇ ਹਾਂ, ਓਂਕਾਰ ਦੀ ਨਹੀਂ ਕਰ ਰਹੇ, ਇੱਕ ਨੌਜਵਾਨ ਦੀ ਕਰ ਰਹੇ ਹਾਂ, ਜਿਹੜਾ ਅਟਰੈਕਟ ਹੋਇਆ ਭਾਸ਼ਾ ਤੋਂ, ਲਿਟਰੇਚਰ ਤੋਂ, ਅੰਨਾ ਫਾਊਂਡੇਸ਼ਨ ਜਿਹੜੀ ਬਣੀ ਸੀ ਅੰਨਾ ਹਜ਼ਾਰੇ ਵਾਲੀ, ਮਤਲਬ ਕਿੱਥੋਂ ਕਿੱਥੋਂ, ਕਿਉਂਕਿ ਪ੍ਰੋਫੈਸਰ ਸੀ ਮੁੰਡਾ, ਪੜ੍ਹਿਆ ਲਿਖਿਆ ਸੀ, ਉਹ ਹਾਈ ਲੈਵਲ ਦੀ ਸਟੱਡੀ ਕਰਦਾ ਸੀ ਕਿ ਕਿਹੜੀ ਪੋਲਿਟਿਕਸ ਕਿਵੇਂ ਹੋਊਗੀ, ਸਾਡਾ ਪੰਜਾਬ ਕਿੱਥੇ ਜਾਊ। ਪਰ ਉਹਨਾਂ ਵਲੰਟੀਅਰਾਂ ਦਾ ਮੁੱਲ ਨਹੀਂ ਪਿਆ। ਬੜੇ ਮੁੰਡੇ ਨੌਜਵਾਨ ਆ ਜਿਨ੍ਹਾਂ ਨੇ ਪਾਰਟੀ ਖੜ੍ਹੀ ਕੀਤੀ, ਅੱਜ ਖੁੱਡੇ ਲਾਈਨ ਹੈ। ਅੱਜ ਉਹੀ ਅਕਾਲੀ, ਉਹੀ ਕਾਂਗਰਸੀ ਆ ਕੇ ਉਹਨਾਂ ਨੇ ਮਤਲਬ ਸਾਰੇ ਚੀਜ਼ ਨੂੰ ਜਕੜ ਲਿਆ। ਜਿਵੇਂ ਯਾਰ ਮਤਲਬ ਉਹ ਹੈ ਡਿੰਪੀ ਢਿੱਲੋਂ ਸਾਹਿਬ ਹੈ, ਉਹ ਜਦੋਂ ਗਏ ਅਕਾਲੀ ਦਲ ਚੋਂ, ਸਾਰਾ ਆਪਦਾ ਓੜਮਾ ਕੋੜਮਾ ਨਾਲ ਲੈ ਗਏ। ਉਹਨਾਂ ਲੋਕਾਂ ਦੀ ਸਰਦਾਰੀ ਹੈ। ਫੇਰ ਗੱਲ ਉੱਥੇ ਗਿੱਦੜਬਾਹਾ 'ਚ ਹੋਈ ਹੈ ਨਾ ਸੇਮ, ਮਤਲਬ ਇੱਕ ਵਿਚਾਰੇ ਉਹ ਚੇਅਰਮੈਨ ਰਹਿ ਗਏ ਇਕੱਲੇ, ਉਹ ਵੀ ਉਹਨਾਂ ਨੇ ਵੀ ਜ਼ੀਰੋ ਤੋਂ ਕੰਮ ਕੀਤਾ ਹੈ। ਜਿਹੜੇ ਕੌਣੀ ਦੇ, ਨਿੰਦਰ ਕੌਣੀ ਦੇ ਪਿੰਡ ਦੇ ਆ, ਕੀ ਨਾਂ ਉਹਨਾਂ ਦਾ ਚੇਅਰਮੈਨ ਸਾਹਿਬ ਦਾ। ਕਹਿਣ ਤੋਂ ਭਾਵ ਜਿਵੇਂ ਉਹ ਲਲਕਾਰ ਵਾਲੀ ਕੁੜੀ ਦੀ ਮੈਂ ਸੇਮ ਕਹਾਣੀ ਅੱਜ ਵੀਡੀਓ ਸੁਣੀ ਕਿਸੇ ਚੈਨਲ ਤੇ, ਉਹ ਇੰਟਰਵਿਊ ਕਰ ਰਹੀ ਹੈ। ਉਹ ਕਹਿੰਦੀ, ਮੈਨੂੰ 10 ਸਾਲ ਵਰਤਿਆ, 10 ਸਾਲ, ਇੱਕ ਨੌਜਵਾਨ ਕੁੜੀ ਨੂੰ, 17-18 ਸਾਲ ਦੀ ਨੂੰ। ਓਂਕਾਰ 20-22 ਸਾਲ ਦੀ ਉਮਰ 'ਚ ਫਸ ਗਿਆ ਜਾਲ ਦੇ ਵਿੱਚ। ਤਾਂ ਇਹੋ ਜਿਹੇ ਨੌਜਵਾਨਾਂ ਦੀ ਲੋੜ ਹੈ। ਜੇਕਰ ਲੰਬੀ ਹਲਕੇ ਤੋਂ ਓਂਕਾਰ ਸਿੰਘ ਨੂੰ ਚੋਣ ਲੜਾਈ ਜਾਵੇ, ਇੱਕ ਪਿੰਡ ਚੋਂ ਯਾਰ ਜੇ 10 ਬੰਦੇ ਵੀ ਓਂਕਾਰ ਪਿੱਛੇ ਆ ਗਏ, ਮੰਨ ਲਓ 10, ਠੀਕ ਹੈ, 10ਾਂ ਨੇ ਪੰਜ ਪੰਜ ਵੋਟਾਂ ਪਵਾ ਤੀਆਂ, 50 ਪੈ ਗਈਆਂ। 70 ਪਿੰਡਾਂ ਚੋਂ 5000 ਵੋਟ ਤਾਂ ਐਵੇਂ ਹੀ ਹੋ ਗਈ। ਘੱਟ ਤੋਂ ਘੱਟ ਆਪਾਂ ਕਰਦੇ ਹਾਂ, ਘੱਟ ਤੋਂ ਘੱਟ। ਪਰ ਓਂਕਾਰ ਸਿੰਘ ਵਰਗੇ ਪਤਾ ਨਹੀਂ ਕਿੰਨੇ ਸਾਫ਼ ਸੁਥਰੇ ਅਕਸ ਵਾਲੇ ਨੌਜਵਾਨ ਜੁੜਨਗੇ, ਤਾਂ ਫਿਰ BJP ਨੇ ਬਾਈ ਜੀ ਰਾਜ ਕਰਨਾ ਹੀ ਕਰਨਾ ਹੈ। ਸ਼ੇਅਰ ਕਰ ਦਿਓ ਮੇਰੇ ਭਰਾ, ਬਹੁਤ ਧੰਨਵਾਦ। ਤੇ ਓਂਕਾਰ ਸਿੰਘ OSD ਸਾਹਿਬ ਰੋੜਾਂਵਾਲੀ ਨੂੰ ਮੁਬਾਰਕਾਂ। ਸਤਿ ਸ਼੍ਰੀ ਅਕਾਲ।